ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ Kamalu dairy farm ਤੇ। ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਨਾ, ਇਹ ਪਿੰਡ ਸ਼ੇਰਗੜ੍ਹ, ਇਸ ਪਿੰਡ ਨੂੰ ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ ਪੈਂਦਾ ਹੈ। ਨੇੜੇ ਆਪਾਂ ਜਿਹਦੇ ਪਿੰਡਾਂ ਦੀ ਗੱਲ ਕਰ ਲਈਏ ਤਾਂ ਇੱਕ ਸਾਈਡ ਤੇ ਨਸੀਬਪੁਰਾ ਪਿੰਡ ਹੈ, ਮਹਿਤਾ, ਕੋਟਸ਼ਮੀਰ, ਇਹ ਪਿੰਡ ਇਹਦੇ ਬਿਲਕੁਲ ਨੇੜੇ ਰਹਿ ਜਾਂਦੇ ਆ। ਬਠਿੰਡਾ ਤਕਰੀਬਨ ਇੱਥੋਂ ਦਸ ਬਾਰਾਂ ਕਿਲੋਮੀਟਰ ਹੈ। ਤੇ ਇਸ ਪਿੰਡ ਦੇ ਵਿੱਚ ਦੋਸਤੋ ਨਾ ਜਿਹੜੀ ਬਠਿੰਡੇ ਤੋਂ ਸਰਸਾ ਟ੍ਰੇਨ ਵਾਲੀ ਲਾਈਨ ਲੰਘਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਦਿਖਾਉਣੇ ਆ। ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲਾਂਗੇ। ਜਿਹੜੇ ਵੀ ਭਰਾ ਨੂੰ ਦੋਸਤੋ ਨਗ ਚੰਗੇ ਲੱਗੇ, ਨੰਬਰ ਇਸ ਮਾਲਕ ਭਰਾ ਦਾ, ਵੀਰ ਦਾ ਸਕਰੀਨ ਤੇ ਚੱਲਦਾ ਰਹਿਣਾ, ਤੁਸੀਂ ਕੰਟੈਕਟ ਕਰ ਲਿਓ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾਉਣਾ ਹੈ, ਅਗਲੀ ਕਾਰਵਾਈ ਜਿਹੜੀ ਹੈ ਸਾਰੀ ਤੁਹਾਡੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣ ਵਾਲੀ ਧਿਰ ਹੈ। ਤਸੱਲੀ ਕਰ ਲਿਓ, ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਸੋ ਉਹ ਕੰਮ ਤੁਹਾਡਾ ਹੈ। ਸੋ ਮੇਰਾ ਕੋਸ਼ਿਸ਼ ਮੇਰੀ ਇਹ ਰਹਿੰਦੀ ਹੈ ਕਿ ਹਰੇਕ ਐਂਗਲ ਤੋਂ ਜਾਨਵਰ ਨੂੰ ਤੁਹਾਨੂੰ ਦਿਖਾਇਆ ਜਾਵੇ। ਆਜੋ ਆਪਾਂ ਗੱਲਬਾਤ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਬਾਈ ਆਪਣਾ।
ਨਾਮ ਸਰਬਜੀਤ ਸਿੰਘ ਬਾਈ।
ਸਰਬਜੀਤ ਸਿੰਘ। ਮੋਬਾਈਲ ਨੰਬਰ ਬਾਈ?
ਅਠਾਨਵੇਂ ਸੱਤ ਸੌ ਪਚੱਤਰ ਪੰਜਾਹ ਪੰਜ ਸੌ ਸੱਤਰ।
ਅਠਾਨਵੇਂ ਸੱਤ ਸੌ ਪਚੱਤਰ ਪੰਜਾਹ ਪੰਜ ਸੌ ਸੱਤਰ।
ਪੰਜਾਹ ਪੰਜ ਸੌ ਸੱਤਰ।
ਦੋ ਨਗ ਹੈ ਬਾਈ?
ਹਾਂਜੀ।
ਅੱਛਾ, ਪਹਿਲੀ ਦੀ ਡਿਟੇਲ ਦੱਸਿਓ ਬਾਈ, ਇਹਦੀ ਕੀ ਹੈ?
ਇਹ ਬਈ ਪਹਿਲਾ ਸੂਆ ਸੂਈ ਹੈ ਤੇ ਦੂਜੇ ਵਾਸਤੇ ਗੱਭਣ, ਬਿਆਲੀ ਕੁ ਦਿਨ ਹੋ ਗਏ ਨੇ ਸੂਈ ਨੂੰ, ਇੱਕੀ ਦਿਨ ਹੋ ਗਏ ਤੇ ਸੀਮਨ ਲੱਗੇ ਨੇ।
ਇਹ ਸੀਮਨ ਕਿਹੜੇ ਦੀ ਆ ਬਾਈ ਇਹ?
ਆਪ ਦੀ ਸੀਮਨ ਦੀ ਡਿਟੇਲ ਨਹੀਂ, ਐਤਕੀ ਜਰਸੀ ਦਾ ਲੱਗਿਆ ਹੋਇਆ ਪੰਜਾਹ ਜ਼ੀਰੋ ਇਕਹੱਤਰ ਦਾ ਬਾਈ।
ਅੱਛਾ।
ਹਾਂ।
ਮਗਰ ਇਹਦੇ ਕੀ ਆ ਹੁਣ ਇਹ?
ਹੁਣ ਇਹਦੇ ਮਗਰ ਮੇਲ ਕਾਫ ਹੈ।
ਮੇਲ ਹੈ?
ਮੇਲ ਹੈ ਤੇ ਦੁੱਧ ਹੈਗਾ ਇਸ ਵੇਲੇ ਪੱਚੀ ਛੱਬੀ ਕਿਲੋ ਤਿਆਰ ਆ ਬਾਈ ਮੌਕੇ ਤੇ।
ਇੱਕੀ ਦਿਨ ਹੋ ਗਏ ਆਈ ਕਰੀ ਨੂੰ?
ਹਾਂ, ਇੱਕੀ ਦਿਨ ਹੋ ਗਏ ਏ ਆਈ ਕਰੀ ਨੂੰ।
ਪੱਚੀ ਛੱਬੀ ਕਿਲੋ ਦੋਸਤੋ ਦੁੱਧ ਹੁਣ ਤਿਆਰ ਹੈ ਆਪਦਾ, ਦੋ ਟਾਈਮ ਤਿੰਨ ਟਾਈਮ ਬਾਈ ਚੋ ਲਿਓ।
ਹਾਂ ਬਾਈ।
ਤੇ ਇੱਕੀ ਦਿਨ ਹੋ ਗਏ ਇਹਦੀ ਏ ਆਈ ਕਰੀ ਨੂੰ, ਬਿਆਲੀ ਦਿਨ ਹੋ ਗਏ ਇਹਨੂੰ ਪ੍ਰੋਪਰ ਸੂਈ ਨੂੰ, ਤੇ ਅੱਗੇ ਇਹਦੇ ਜਰਸੀ ਦਾ ਸੀਮਨ ਲੱਗਿਆ। ਆਪਦੀ ਵੀਰ ਕਹਿੰਦਾ ਡਿਟੇਲ ਇਹ ਨਹੀਂ ਵੀ ਕਿਹੜੇ ਸੀਮਨ ਦੀ ਹੈ। ਸੋ ਦੇਖ ਲਓ, ਢਾਂਚਾ ਬੈਠ ਦਾ ਠੀਕ ਹੈ, ਥਣ ਥੁਣ ਸੋਹਣਾ ਲੱਗਿਆ ਹੈਗਾ। ਸੋ ਹਵਾਨਾ ਦੋ ਕੁ ਦਾ ਟਾਈਮ ਹੈ ਤੇ ਜਦੋਂ ਨੂੰ ਚੁਆਈ ਕਰਨੀ ਉਦੋਂ ਨੂੰ ਪ੍ਰੋਪਰ ਭਰ ਜਾਣਾ ਹੈਗਾ। ਵੀਰ ਕੋਲੇ ਫਾਰਮ ਦੇ ਵਿੱਚ ਰੱਖੀ ਵੀ ਬੈੜ ਹੈ ਇਹ। ਇਹਦਾ ਬਾਈ ਮੁੱਲ?
ਮੁੱਲ ਬਾਈ ਇਹਦਾ ਸਤਾਸੀ ਹਜ਼ਾਰ ਰੁਪਏ।
ਸਤਾਸੀ ਹਜ਼ਾਰ ਦੋਸਤੋ ਮੁੱਲ ਹੈ ਇਹਦਾ। ਸੋ ਇੱਕ ਤਾਂ ਦੋਸਤੋ ਇਹ ਬੈੜ ਸੀਗੀ ਤੇ ਇੱਕ ਆਪਾਂ ਅੱਗੇ ਦਿਖਾਉਣੇ ਆ ਬੈੜ ਤੁਹਾਨੂੰ।
ਇਹਦੀ ਵੀ ਦੱਸੋ ਬਈ ਡਿਟੇਲ ਕਿਵੇਂ ਹੈ?
ਇਹ ਬਾਈ ਦੂਜਾ ਸੂਆ ਸੂਈ ਵੀ ਹੈ।
ਅੱਛਾ ਜੀ।
ਤੇ ਤੀਜੇ ਸੂਏ ਵਾਸਤੇ ਪ੍ਰੈਗਨੈਂਟ ਹੈ, ਹੋ ਗਈ ਇਹ ਸਾਢੇ ਤਿੰਨ ਪੌਣੇ ਚਾਰ ਮਹੀਨਿਆਂ ਦੀ ਗੱਭਣ ਹੈ।
ਅੱਛਾ, ਦੁੱਧ ਬਾਈ ਹੁਣ?
ਤੇ ਦੁੱਧ ਇਹਦੇ ਥੱਲੇ ਹੁਣ ਵੀ ਇਹਦੇ ਥੱਲੇ ਪੱਚੀ ਛੱਬੀ ਕਿਲੋ ਦੁੱਧ ਤਿਆਰ ਹੈ ਬਾਈ।
ਪੱਚੀ ਛੱਬੀ ਥੱਲੇ।
ਹਾਂ।
ਤੇ ਅੱਗੇ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਇਹਦੇ ਲੱਗਿਆ ਗਲੈਕਸੀ ਦਾ ਬਾਈ।
ਗਲੈਕਸੀ ਦਾ?
ਹਾਂ, ਵੀਰਾ ਵਾਲੀ ਵਾਲਾ ਦਾ ਇੱਕ ਬੁੱਲ ਆਉਂਦਾ ਗਲੈਕਸੀ, ਉਹਦਾ ਸੀਮਨ ਲੱਗਿਆ।
ਸੀਮਨ ਲੱਗੇ ਤਾਂ ਨਾਰਮਲੀ ਹੈ, ਮਤਲਬ ਸੈਕਸਰ ਤਾਂ ਨਹੀਂ ਲੱਗੇ?
ਹਾਂ, ਨਾਰਮਲ ਨਾਰਮਲ ਲੱਗਿਆ ਬਾਈ, ਸੈਕਸਡ ਨਹੀਂ ਲੱਗਿਆ ਹੈਗਾ।
ਅੱਛਾ, ਹੁਣ ਅ, ਦੁੱਧ ਪੱਚੀ ਛੱਬੀ ਕਿਲੋ ਹੁਣ?
ਹਾਂ, ਦੁੱਧ ਪੱਚੀ ਛੱਬੀ ਕਿਲੋ ਤਿਆਰ ਆ ਬਾਈ।
ਅੱਛਾ, ਦੂਜਾ ਸੂਆ ਸੂਈ ਵੀ ਹੈ।
ਦੂਜਾ ਸੂਈ ਵੀ ਹੈ, ਤੀਜੀ ਵਾਸਤੇ ਪ੍ਰੈਗਨੈਂਟ ਹੈ ਹੁਣ।
ਅੱਛਾ, ਸਾਢੇ ਤਿੰਨ ਮਹੀਨਿਆਂ ਦੀ?
ਠੀਕ। ਸਾਢੇ ਤਿੰਨ ਤੋਂ ਬਸ ਡੇਟ ਪੱਕੀ ਲਿਖੀ ਵੀ ਹੈ ਮੇਰੇ ਕੋਲ, ਸਾਢੇ ਤਿੰਨ ਦੇ ਤਕਰੀਬਨ ਹੈਗੀ ਹੈ ਇਹ, ਤਿੰਨ ਤੋਂ ਉੱਪਰ ਉੱਪਰ ਪੌਣੇ ਚਾਰ ਮਹੀਨੇ ਦੇ ਤਕਰੀਬਨ ਗੱਭਣ।
ਅੱਛਾ, ਠੀਕ ਹੈ ਜੀ।
ਹਾਂ ਬਾਈ,
ਸਾਢੇ ਤਿੰਨ ਤੋਂ ਪੌਣੇ ਚਾਰ ਮਹੀਨੇ ਦੇ ਵਿੱਚ ਦੋਸਤੋ ਗੱਭਣ ਹੈ ਤੇ ਪੱਚੀ ਛੱਬੀ ਕਿਲੋ ਦੁੱਧ ਹੁਣ ਤਿਆਰ ਹੈਗਾ।
ਪੀਕ ਇਹਦਾ ਬੱਤੀ ਤੇਤੀ ਕਿਲੋ ਦਾ ਰਿਹਾ ਬਾਈ।
ਬੱਤੀ ਤੇਤੀ ਕਿਲੋ ਦਾ?
ਹਾਂ,
ਬੱਤੀ ਤੇਤੀ ਕਿਲੋ ਵੀਰ ਦੱਸਦਾ ਇਹਦਾ ਪੀਕ ਰਿਹਾ ਹੈਗਾ। ਸੋਹਣੀ ਬੈੜ ਹੈ, ਬੇਲ ਬੂਲ ਲੰਮੀ ਹੈ ਬੈੜ ਦੀ।
ਸਾਡੇ ਕੋਲ ਤਾਂ ਦੋ ਬੈੜਾਂ ਹੋਰ ਸੂਣ ਵਾਲੀਆਂ ਤਾਜ਼ੀਆਂ, ਦੋ ਆਹ ਤਿੰਨ ਹੀ ਸੂਣ ਵਾਲੀਆਂ, ਇੱਕ ਤਾਂ ਆਹ ਬੈਠੀ, ਇੱਕ ਪੱਚੀ ਬਾਅਦ, ਇੱਕ ਤਾਂ ਦਿਨ ਪੂਰੇ ਹੀ ਆ ਲਗਭਗ।
ਠੀਕ ਹੈ ਜੀ।
ਪਹਿਲਣ ਬੈੜਾਂ ਸੂਣ ਵਾਲੀਆਂ ਸਾਡੇ ਕੋਲੇ।
ਠੀਕ ਹੈ ਜੀ। ਸੋ ਬੈੜਾਂ ਵੀਰ ਕਹਿੰਦਾ ਮੇਰੇ ਕੋਲ ਸੂਣ ਵਾਲੀਆਂ, ਤਾਂ ਕਰਕੇ ਵੀਰ ਨਾ ਇਹ ਬੈੜਾਂ ਸੇਲ ਕਰਦਾ ਹੈ, ਕਿਉਂਕਿ ਕਪੈਸਿਟੀ ਜਿੰਨੀ ਕੁ ਆਪਣੇ ਕੋਲ ਸ਼ੈੱਡ ਦੀ ਹੁੰਦੀ ਆ, ਆਪਾਂ ਉਨੇ ਕੁ ਜਾਨਵਰ ਰੱਖ ਸਕਦੇ ਹਾਂ। ਸੋ ਜੇ ਵੱਧ ਜਾਨਵਰ ਰੱਖਦੇ ਆ ਤਾਂ ਫਿਰ ਉਹ ਦਿੱਕਤ ਆ ਜਾਂਦੀ ਹੈਗੀ। ਬਾਕੀ ਮੈਂ ਤੁਹਾਨੂੰ ਹਵਾਨਾ ਕੋਲੋਂ ਦਿਖਾ ਦਿੰਦਾ।
ਦੋਨਾਂ ਦਾ ਹੀ ਦੁੱਧ ਕੋਈ ਜਿਹੜਾ ਬੰਦਾ ਆਊਗਾ ਆਪਦੀ ਪਹਿਲਾਂ ਤਸੱਲੀ ਕਰਕੇ ਲੈ ਕੇ ਜਾਵੇ ਬਾਈ।
ਠੀਕ ਹੈ ਜੀ।
ਹਾਂ, ਨਾ ਦੋ ਟਾਈਮ ਤੋਂ ਤਿੰਨ ਟਾਈਮ ਤੋਂ ਆਪਣੇ ਕੋਲ ਕੰਡੇ ਦੇ ਉੱਤੇ ਧਰਮਾ, ਨਾ ਕੋਈ ਲੀਟਰ ਮਾਰਨ ਵਾਲਾ, ਆਪਾਂ ਤਾਂ ਕੰਡੇ ਵਾਲਾ ਦੁੱਧ ਦੇਣਾ।
ਆਹ ਤਾਂ ਦੋ ਟਾਈਮ ਚੋ ਲਿਆ ਆਪਦਾ ਉਹ ਤਾਂ ਕੀ। ਸਹੀ ਹੈ ਬਾਈ।
ਹਾਂ,
ਇਹਦਾ ਮੁੱਲ ਬਾਈ?
ਇਹਦਾ ਮੁੱਲ ਬਈ ਇੱਕ ਲੱਖ ਤੇ ਪੰਜ ਹਜ਼ਾਰ ਰੁਪਇਆ।
ਇਹਦਾ ਇੱਕ ਲੱਖ ਪੰਜ ਹਜ਼ਾਰ।
ਹਾਂ, ਪਿਛਲੇ ਸਾਲ ਤਾਂ ਵੈੜ ਤਿਆਰ ਨਹੀਂ ਸੀ, ਐਤਕੀ ਵੈੜ ਜਦੋਂ ਨੂੰ ਇਹਨੇ ਸੂਣਾ, ਜੇ ਚਲੋ ਆਪਣੇ ਕੋਲੇ ਰਹਿ ਗਈ ਫਿਰ ਤਾਂ ਆਪਾਂ ਇਹਦੀ ਲਾਈਵ ਮਿਲਕਿੰਗ ਵੀ ਚਲਾਵਾਂਗੇ।
ਅੱਛਾ ਜੀ,
ਹਾਂ, ਕਿਉਂ ਦੁੱਧ ਇਹਨੇ ਘੱਟੋ ਘੱਟ ਵੀ ਪੈਂਤੀ ਤੋਂ ਪਲੱਸ ਪਲੱਸ ਕਰੂਗੀ ਐਤਕੀ।
ਠੀਕ ਹੈ ਜੀ।
ਹੂੰ ਬਾਕੀ ਅਡਰ ਤੇ ਤੁਸੀਂ ਵੇਨਾ ਵੂਨਾ ਦਿਖਾ ਦਿਓ ਇਹਦੇ, ਪੂਰੀਆਂ ਮੋਟੀਆਂ ਵੇਣਾ ਆ ਗਈਆਂ।
ਸੋ ਆਹ ਹੁੰਦੀ ਹੈ ਦੋਸਤੋ ਮਿਲਕ ਵੇਨ, ਕਾਫੀ ਮੋਟੀ ਸਟਰੋਂਗ ਹੁੰਦੀ ਹੈ ਇਹਦੇ। ਸੋ ਇਹਦਾ ਇੱਕ ਲੱਖ ਤੇ ਪੰਜ ਹਜ਼ਾਰ ਮੁੱਲ ਹੈ।
ਬਾਕੀ ਇੱਕ ਗੱਲ ਹੋਰ ਕਨਫਰਮ ਕਰਾ ਦਿਆਂ, ਸਾਡੇ ਬਰੂਸੋਲੋਸਿਸ ਦੇ ਐਫ ਐਮ ਡੀ ਦੀਆਂ ਵੈਕਸੀਨੇਸ਼ਨ ਸਾਰੀ ਹੋਈ ਹੈ, ਬਰੂਸੋਲੋਸਿਸ ਦੇ ਟੈਸਟ ਹੋਏ ਵੇ ਆ ਸਾਰਿਆਂ ਦੇ ਵੀ।
ਸਾਰੀਆਂ ਕੰਮ ਨੇ।
ਹਾਂ, ਸਾਰਿਆਂ ਦੇ ਏ ਟੂ ਜ਼ੈਡ, ਕਿਸੇ ਨੇ ਵੀ ਆਪਦਾ ਟੈਸਟ ਕਰਾਉਣਾ ਕਰਵਾ ਲਓ, ਪਰ ਹਾਲਾਂਕਿ ਅਸੀਂ ਸਾਰਿਆਂ ਦੇ ਕਰਵਾਏ ਵੇ ਆ।
ਠੀਕ ਹੈ ਜੀ,
ਸਾਡੇ ਫਾਰਮ ਦੇ ਉੱਤੇ ਬਰੂਸੋਲੋਸਿਸ ਨੈਗੇਟਿਵ ਹੈ।
ਠੀਕ ਹੈ ਜੀ।
ਹਾਂਜੀ।
ਸੋ ਡਿਟੇਲ ਦੋਸਤੋ ਤੁਹਾਨੂੰ ਵੀਰ ਨੇ ਦੱਸਤੀ, ਤੇ ਦੁੱਧ ਤੁਸੀਂ ਚਾਹੇ ਤਿੰਨ ਟਾਈਮ ਆਪਦਾ ਚੋ ਕੇ ਲੈ ਲਿਓ।
ਹਾਂ, ਦੁੱਧ ਦਾ ਦੋ ਟਾਈਮ ਤਿੰਨ ਟਾਈਮ ਚੋਆ।
ਠੀਕ ਹੈ।
ਹਾਂਜੀ।
ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇਹ ਦੋ ਨਗ ਦਿਖਾਏ ਆ, ਡਿਟੇਲ ਤੁਹਾਨੂੰ ਕੋਲੇ ਮਿਲ ਗਈ। ਸੋ ਜਿਹੜਾ ਵੀ ਨਗ ਤੁਹਾਨੂੰ ਚੰਗਾ ਲੱਗਿਆ, ਨੰਬਰ ਵੀਰ ਦਾ ਸਕਰੀਨ ਤੇ ਹੈ, ਤੁਸੀਂ ਕੰਟੈਕਟ ਕਰ ਲਿਓ। ਸੋ ਧੰਨਵਾਦ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।